ਸਵੇਰ ਤੋਂ ਹੀ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦਫ਼ਤਰ ਦੇ ਵਿੱਚ ਜਿਹੜਾ ਅੱਜ ਕੈਂਪ ਲਗਾਇਆ ਗਿਆ, ਤਾਂ ਉਹਦੇ ਵਿੱਚ ਲਗਾਤਾਰ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਪਹੁੰਚਦੀਆਂ ਪਈਆਂ। ਤਾਂ ਹੁਣ ਅੰਮ੍ਰਿਤਸਰ ਦੇ DCP ਇਨਵੈਸਟੀਗੇਸ਼ਨ ਰਵਿੰਦਰਪਾਲ ਸੰਧੂ ਜੀ ਵੀ ਇੱਥੇ ਪਹੁੰਚੇ ਹੋਏ ਨੇ, ਜੋ ਕਿ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਨਾਲ ਦੇ ਨਾਲ ਜਿਹੜੇ ਇੱਥੇ ਖੂਨਦਾਨ ਕੈਂਪ ਕਰਨ ਦੇ ਲਈ ਪਹੁੰਚੇ ਨੇ, ਤਾਂ ਉਹਨਾਂ ਨੂੰ ਸਰਟੀਫਿਕੇਟ ਵੀ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ। ਤਾਂ ਗੱਲਬਾਤ ਵੀ ਕਰਦੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਆ ਤੁਸੀਂ ਖੂਨਦਾਨ ਕੈਂਪ ਦੇ ਵਿੱਚ ਇੱਥੇ ਪਹੁੰਚੋ ਦਫ਼ਤਰ ਦੇ ਵਿੱਚ?
ਦੇਖੋ, ਅੱਜ ਜਸ਼ਨ ਜੀ ਨੇ ਮੈਨੂੰ ਦੱਸਿਆ ਸੀ ਅੱਜ ਕੈਂਪ ਲੱਗਣਾ ਹੈਗਾ ਵੀ ਤੁਸੀਂ ਜ਼ਰੂਰ ਆਓ। ਮੈਂ ਕਿਹਾ ਮੈਂ ਤਾਂ ਬੜਾ ਭਾਗੇਸ਼ਾਲੀ ਹਾਂ, ਮੈਂ ਇੱਥੇ ਆਊਂਗਾ। ਔਰ ਅੱਜ ਇੱਥੇ ਮੈਂ ਆਇਆ ਹੈਗਾ ਔਰ ਸ਼ਹੀਦ ਲਾਲਾ ਜਗਤ ਨਰਾਇਣ ਜੀ, ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ, ਜਿਹੜੇ ਕਿ jagbani ਔਰ ਪੰਜਾਬ ਕੇਸਰੀ ਦੇ ਸਮੂਹ ਦੇ ਬਾਨੀ ਰਹੇ ਨੇ ਔਰ ਉਹਨਾਂ ਦੀ ਯਾਦ ਵਿੱਚ ਜਿਹੜਾ ਇਹ 44ਵਾਂ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈਗਾ। ਅੱਜ ਮੈਂ ਉਹ ਦੇਖਿਆ, ਕਾਫੀ ਲੋਕ ਜਿਹੜੇ ਆ ਬਲੱਡ ਡੋਨੇਸ਼ਨ ਕਰ ਰਹੇ ਸੀਗੇ ਤੇ ਬੜੇ ਖੁਸ਼ੀ-ਖੁਸ਼ੀ ਕਰ ਰਹੇ ਸੀ। ਉਹਨਾਂ ਨੂੰ ਸਰਟੀਫਿਕੇਟ ਵੀ ਵੰਡੇ ਗਏ ਨੇ, ਬੜੀ ਅੱਛੀ ਗੱਲ ਹੈ। ਤੇ ਬਾਕੀ ਇਹ ਸਾਰਾ ਜੋ ਪੰਜਾਬ ਕੇਸਰੀ ਦੀ ਟੀਮ ਹੈ, ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈਗਾ। ਇਹ ਹਰ ਸਾਲ ਹੀ ਆਪਣੇ ਕੀਤਾ ਜਾਂਦਾ ਹੈ, ਦੱਸਿਆ ਜਾ ਰਿਹਾ, ਬਹੁਤ ਚੰਗੀ ਗੱਲ ਹੈ। ਬਲੱਡ ਜਿਹੜਾ ਇਹ ਤਾਂ ਵੈਸੇ ਵੀ ਜਦੋਂ ਕਿਸੇ ਨੂੰ ਲੋੜ ਹੁੰਦੀ ਨਾ, ਕਹਿੰਦੇ ਉਦੋਂ ਪਤਾ ਲੱਗਦਾ ਹੈ। ਜਦੋਂ ਬੰਦਾ ਕੋਈ ਹਸਪੀਟਲ 'ਚ ਪੇਸ਼ੈਂਟ ਕਿਸੇ ਦਾ ਕੋਈ ਹੋਵੇ, ਉਦੋਂ ਫਿਰ ਕਹਿੰਦੇ ਲਿਆਓ ਜੀ, ਇੱਕ ਬੋਤਲ ਲਿਆਓ ਜੀ, ਦੋ ਲਿਆਓ ਜੀ। ਉਹ ਫਿਰ ਉਦੋਂ ਬੰਦੇ ਲੱਭਣੇ ਪੈਂਦੇ ਆ ਤੇ ਆ ਵੀ ਲਿਆਓ ਜੀ। ਉਹ ਕਹਿੰਦੇ ਜੀ ਤੁਸੀਂ ਬੰਦੇ ਲਿਆਓ, ਸਾਡੇ ਕੋਲ ਇਸ ਗਰੁੱਪ ਦਾ ਲੈ ਜਾਓ। ਉਸ ਵਕਤ ਪਤਾ ਲੱਗਦਾ ਵੀ ਬਲੱਡ ਦੀ ਕੀ ਕੀਮਤ ਹੈ। ਉਦੋਂ ਕਈ ਵਾਰੀ ਬਲੱਡ ਨਾ ਹੋਣ ਕਰਕੇ ਜਾਨਾਂ ਵੀ ਚਲੀ ਜਾਂਦੀਆਂ। ਇਸ ਕਰਕੇ ਬਹੁਤ ਹੀ ਵੱਡਾ, ਜਿਹਨੂੰ ਕਹਿੰਦੇ ਉੱਤਮ ਦਾਨ ਹੈ, ਬਹੁਤ ਸ਼ਲਾਘਾਯੋਗ ਕੰਮ ਹੈ ਜਿਹੜਾ ਲਾਲਾ ਜਗਤ ਨਰਾਇਣ ਜੀ ਸ਼ਹੀਦ ਜਿਹੜੇ, ਉਹਨਾਂ ਦੀ ਯਾਦ ਵਿੱਚ ਅੱਜ ਬਲੱਡ ਡੋਨੇਸ਼ਨ ਕੈਂਪ ਲੱਗਾ। ਮੈਂ ਸਾਰਿਆਂ ਨੂੰ, ਪ੍ਰਬੰਧਕਾਂ ਨੂੰ ਵਧਾਈ ਦਿੰਦਾ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਜਿਹੜੇ ਕੈਂਪ ਨੇ ਲੱਗਣੇ ਚਾਹੀਦੇ ਨੇ, ਤਾਂ ਜੋ ਆਮ ਜਨਤਾ ਨੂੰ ਜਿਹੜੀ ਸਹੂਲਤ ਆ ਉਹ ਮਿਲ ਸਕੇ।
ਬਿਲਕੁਲ ਜੀ, ਬਿਲਕੁਲ। ਜੇ ਇਹੋ ਜਿਹੇ ਬਲੱਡ ਡੋਨੇਸ਼ਨ ਕੈਂਪ ਲੱਗਦੇ ਰਹਿਣਗੇ ਤੇ ਉਹਨਾਂ ਨਾਲ ਹਰੇਕ ਆਮ ਵਿਅਕਤੀ ਨੂੰ ਵੀ ਲੋਕਾਂ ਵਾਸਤੇ ਹੈਲਪਫੁਲ ਹੈ। ਬਲੱਡ ਜਦੋਂ ਦਿੱਤਾ ਜਾਂਦਾ, ਉਹ ਕੋਈ ਵੀ ਦੇਖਦਾ ਨਹੀਂ ਜਾਤ ਧਰਮ, ਉਹ ਕਹਿੰਦਾ ਲਿਆਓ ਜੀ ਬਲੱਡ ਲਿਆਓ। ਇਸ ਕਰਕੇ ਬਹੁਤ ਅੱਛੀ ਗੱਲ ਹੈ, ਇਹੋ ਜਿਹੇ ਜਿਹੜੇ ਫੰਕਸ਼ਨ ਹੁੰਦੇ ਰਹਿਣੇ ਚਾਹੀਦੇ।
ਤੇ ਸਰ, ਉਹਨਾਂ ਲੋਕਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਖੂਨ ਦਾਨ ਕਰਨ ਤੋਂ ਡਰਦੇ ਨੇ, ਉਹ ਕਹਿੰਦੇ ਕਿ ਅਸੀਂ ਖੂਨ ਨਹੀਂ ਦੇਣਾ, ਸਾਡੀ ਹਾਲਤ ਜਿਹੜੀ ਖਰਾਬ ਹੋ ਜਾਵੇਗੀ?
ਦੇਖੋ, ਇਹ ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ ਵੀ ਸਾਇੰਟੀਫਿਕ ਗੱਲ ਹੈ ਕਿ ਜਿਹੜਾ ਖੂਨ ਵੈਸੇ ਪਿਉਰੀਫਾਈ ਹੁੰਦਾ ਰਹਿੰਦਾ ਹੈ। ਮੈਂ ਖੁਦ ਵੀ ਦੋ ਵਾਰ ਦੇ ਚੁੱਕਾ ਹਾਂ ਔਰ ਇੱਕ ਵਾਰੀ ਤਾਂ ਮੈਂ ਡੋਨੇਟ ਕੀਤਾ ਸੀ, ਇੱਕ ਵਾਰੀ ਮੈਨੂੰ ਆਪਣੇ ਦੇਣਾ ਪਿਆ ਸੀ ਫੈਮਿਲੀ 'ਚ ਕਿਸੇ ਨੂੰ, ਔਰ ਉਦੋਂ ਮੈਂ ਇੱਕ ਵਾਰੀ ਕੀਤਾ ਸੀ ਤਾਂ ਉਹ ਮੈਂ ਤਾਂ ਪ੍ਰੈਕਟੀਕਲੀ ਇਹਨੂੰ ਹੰਢਾ ਚੁੱਕਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਉਹ ਖੂਨ ਜਿਹੜਾ ਉਹ ਛੇਤੀ ਪੂਰਾ ਹੋ ਜਾਂਦਾ, ਇਹ 'ਚ ਤਾਂ ਸਗੋਂ ਕਿ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ। ਤੇ ਕਈ ਲੋਕ ਇੱਦਾਂ ਦੇ ਨੇ, ਉਹ ਜ਼ਿਆਦਾ ਕਰਦੇ ਨੇ, ਉਹ ਮਤਲਬ ਕਈ ਵਾਰੀ ਉਹ ਮਤਲਬ ਇੱਦਾਂ ਦੇ ਉਹ ਹਫ਼ਤੇ ਬਾਅਦ ਹੀ 10 ਦਿਨ ਹੀ ਕਰਦੇ ਰਹਿੰਦੇ ਨੇ। ਤੇ ਇਸ ਕਰਕੇ ਇਹ 'ਚ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਬਹੁਤ ਇਹਦੇ 'ਚ। ਬਾਕੀ ਉਹ ਜਦੋਂ ਟੀਮ ਹੁੰਦੀ ਹੈ ਡਾਕਟਰ ਦੀ, ਉਹ ਚੈੱਕ ਕਰ ਲੈਂਦੇ ਨੇ। ਜੇ ਮੰਨ ਲਓ ਉਹਦਾ ਘੱਟ ਹੈਗਾ ਉਹਦਾ ਐਚਬੀ, ਤੋਂ ਆਪ ਹੀ ਨਹੀਂ ਲੈਂਦੇ ਹੈਗੇ। ਬਾਕੀ ਪਤਾ ਹੀ ਹੁੰਦਾ ਬੰਦੇ ਨੂੰ, ਜੇ ਉਹਨੂੰ ਕੋਈ ਵੀਕਨੈਸ ਹੈ ਪਤਾ ਲੱਗ ਜਾਂਦਾ ਹੈਗਾ। ਬਾਕੀ ਇਹ 'ਚ ਵੱਧ ਤੋਂ ਵੱਧ ਅੱਗੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਠੀਕ, ਤਾਂ ਤੁਸੀਂ ਵੇਖਿਆ ਕਿ DCP ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਸੰਧੂ ਹੁਣਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੇ ਕੈਂਪ ਨੇ ਉਹ ਲੱਗਣੇ ਚਾਹੀਦੇ ਨੇ ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜ਼ਰੂਰ ਅੱਗੇ ਆ ਕੇ ਖੂਨਦਾਨ ਕਰਨਾ ਚਾਹੀਦਾ ਹੈ। jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।